ਸਕਦੇ ਆ ਵੀ ਕੋਈ ਪ੍ਰਸ਼ਾਦ ਕਿਸੇ ਮੰਦਿਰ ਦਾ, ਕੋਈ ਗੁਰੂ ਕਾ ਘਰ ਦਾ, ਕੋਈ ਮਸਜਿਦ ਦਾ, ਇਹ ਨਹੀਂ ਖਾਂਦੇ। ਇਦਾਂ ਦਾ ਕਹਿੰਦੇ ਕਿਸੇ ਹੋਰ ਧਰਮ 'ਚ ਨਹੀਂ ਹੈਗਾ ਵੀ ਪ੍ਰਸ਼ਾਦ ਨਹੀਂ ਖਾਣਾ, ਪਰ ਇਹ ਕ੍ਰਿਸਚੀਅਨ ਲੋਕ ਨੇ ਜਿਹੜਾ ਕਿਸੇ ਪ੍ਰਸ਼ਾਦ ਹੀ ਨਹੀਂ ਖਾਂਦੇ, ਇਹ ਕਿਉਂ?
ਮੈਂ ਸਿੱਖ ਨੂੰ ਇੱਕ ਗੱਲ ਕਹੂੰਗਾ, ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦਾ, ਉਹ ਆਵੇ ਮੇਰੇ ਚਰਚ ਵਿੱਚ ਤੇ ਸਾਡਾ ਉੱਥੋਂ ਸੈਕਰਾਮੈਂਟ ਖਾ ਕੇ ਦਿਖਾਵੇ ਮੈਨੂੰ। ਜਿਹੜਾ ਪ੍ਰਸ਼ਾਦ ਆ ਨਾ, ਇਹ ਗੁਰਦੁਆਰੇ 'ਚ ਦਿੱਤਾ ਜਾਂਦਾ, ਬਾਹਰ ਸੜਕ ਤੇ ਨਹੀਂ ਵੰਡਿਆ ਜਾਂਦਾ। ਜਦ ਗੁਰਦੁਆਰੇ 'ਚ ਦਿੱਤਾ ਜਾਂਦਾ ਤੇ ਜੇ ਮੇਰੀ ਆਸਥਾ ਦੇ ਨਾਲ ਗੁਰਦੁਆਰੇ ਜਾਊਂਗਾ ਤੇ ਮੈਂ ਖਾ ਲਊਂਗਾ, ਜਾਂ ਉਹ ਆਸਥਾ ਹੈ ਨਾ। ਤੇ ਜਦ ਗੁਰਦੁਆਰੇ ਮੈਂ ਜਾਂਦਾ ਹੀ ਨਹੀਂ, ਇਹ ਤੇ ਆਪੇ ਕਹੀ ਜਾਂਦੇ ਸਾਨੂੰ, ਤੁਸੀਂ ਪ੍ਰਸ਼ਾਦ ਨਹੀਂ ਖਾਂਦੇ, ਆਪੇ ਕਹੀ ਜਾਂਦੇ ਸਾਨੂੰ। ਲਿਆਉਣਾ ਮੇਰੇ ਸਾਹਮਣੇ ਰੱਖਣ ਤੇ ਸਹੀ, ਲਿਆ ਕੇ।
ਹੈਗਾ ਕਿ ਅੱਜ ਤੇ ਕ੍ਰਿਸਚੀਅਨ ਚਾਹੀਦੇ ਹੋਰ ਵੀ ਬੜੇ ਸਵਾਲ ਨੇ ਕਿ ਇਹ ਇੱਕ ਸਕਦੇ ਆ ਵੀ ਕੋਈ ਪ੍ਰਸ਼ਾਦ ਕਿਸੇ ਮੰਦਿਰ ਦਾ, ਕੋਈ ਗੁਰੂ ਕਾ ਘਰ ਦਾ, ਕੋਈ ਮਸਜਿਦ ਦਾ, ਇਹ ਨਹੀਂ ਖਾਂਦੇ। ਇਹ ਇਦਾਂ ਦਾ ਕਹਿੰਦੇ ਕਿਸੇ ਹੋਰ ਧਰਮ 'ਚ ਨਹੀਂ ਹੈਗਾ ਵੀ ਪ੍ਰਸ਼ਾਦ ਨਹੀਂ ਖਾਣਾ, ਪਰ ਇਹ ਕ੍ਰਿਸਚੀਅਨ ਲੋਕ ਨੇ ਜਿਹੜਾ ਕਿਸੇ ਦਾ ਧਰਮ ਦਾ ਪ੍ਰਸ਼ਾਦ ਹੀ ਨਹੀਂ ਖਾਂਦੇ, ਇਹ ਕਿਉਂ?
ਦੇਖੋ, ਇਸ ਤਰ੍ਹਾਂ ਆ, ਇਹ ਸਿਰਫ ਸਾਡੇ ਉੱਤੇ ਨਾ ਗੱਲ ਠੋਸੀ ਜਾ ਰਹੀ ਆ। ਮੈਂ ਸਿੱਖ ਨੂੰ ਇੱਕ ਗੱਲ ਕਹੂੰਗਾ, ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦਾ, ਉਹ ਆਵੇ ਮੇਰੇ ਚਰਚ ਵਿੱਚ ਤੇ ਸਾਡਾ ਉੱਥੋਂ ਸੈਕਰਾਮੈਂਟ ਖਾ ਕੇ ਦਿਖਾਵੇ ਮੈਨੂੰ। ਉਹ ਇਹ ਕਹਿੰਦਾ ਵੀ ਮੈਂ ਤੇ ਜੀ ਅੰਮ੍ਰਿਤ ਛਕਿਆ ਤੇ ਮੈਂ ਦੂਜੇ ਧਰਮ ਦਾ ਕੁਝ ਨਹੀਂ ਖਾ ਸਕਦਾ। ਜੇ ਉਹਦੇ ਤੇ ਰੀਤੀ ਹੁੰਦੀ ਤਾਂ ਸਾਡਾ ਵੀ ਜਿਸ ਬੰਦੇ ਨੇ, ਕ੍ਰਿਸਚੀਅਨ ਨੇ ਉਹ ਸੈਕਰਾਮੈਂਟ ਲਿਆ ਆ, ਉਹਦੇ ਲਈ ਵੀ ਇਹ ਰੀਤੀ ਚਾਲੂ ਹੁੰਦੀ ਆ। ਦੂਸਰੀ ਗੱਲ ਹੈ, ਜਦ ਮੈਂ ਆਸਥਾ ਜਿੱਥੇ ਮੇਰੀ, ਮੈਂ ਉੱਥੇ ਜਾਂਦਾ। ਜਿਹੜਾ ਪ੍ਰਸ਼ਾਦ ਆ ਨਾ, ਇਹ ਗੁਰਦੁਆਰੇ 'ਚ ਦਿੱਤਾ ਜਾਂਦਾ, ਬਾਹਰ ਸੜਕ ਤੇ ਨਹੀਂ ਵੰਡਿਆ ਜਾਂਦਾ। ਜਦ ਗੁਰਦੁਆਰੇ 'ਚ ਦਿੱਤਾ ਜਾਂਦਾ ਤੇ ਜੇ ਮੇਰੀ ਆਸਥਾ ਦੇ ਨਾਲ ਗੁਰਦੁਆਰੇ ਜਾਊਂਗਾ ਤੇ ਮੈਂ ਖਾ ਲਊਂਗਾ, ਜਾਂ ਉਹ ਆਸਥਾ ਹੈ ਨਾ। ਤੇ ਜਦ ਗੁਰਦੁਆਰੇ ਮੈਂ ਜਾਂਦਾ ਹੀ ਨਹੀਂ, ਇਹ ਤੇ ਆਪੇ ਕਹੀ ਜਾਂਦੇ ਸਾਨੂੰ, ਤੁਸੀਂ ਪ੍ਰਸ਼ਾਦ ਨਹੀਂ ਖਾਂਦੇ, ਆਪੇ ਕਹੀ ਜਾਂਦੇ ਸਾਨੂੰ। ਲਿਆਉਣਾ ਮੇਰੇ ਸਾਹਮਣੇ ਰੱਖਣ ਤੇ ਸਹੀ, ਲਿਆ ਕੇ, ਲੈ ਕੇ ਆਉਣ ਮੇਰੇ ਕੋਲ, ਮੈਂ ਦੇਖਦਾ ਵੀ ਖਾਣਾ ਕਿ ਨਹੀਂ ਖਾਣਾ। ਸਾਡੇ ਖੁਦਾ ਨੇ ਸਾਨੂੰ ਇੱਕ ਗੱਲ ਕਹੀ ਆ ਵੀ ਜੋ ਵੀ ਤੁਹਾਡੇ ਸਾਹਮਣੇ ਖਾਣ ਲਈ ਪਰੋਸਿਆ ਜਾਂਦਾ ਨਾ, ਉਹਤੇ ਦੁਆ ਕਰੋ ਤੇ ਖਾ ਲਓ। ਅਸੀਂ ਦੁਆ ਆਪਣੀ ਕਰਾਂਗੇ, ਖਾ ਲਾਂਗੇ।
ਦੁਆ ਕਰਕੇ ਤੁਸੀਂ ਖਾ ਸਕਦੇ ਹੋ। ਇਹ ਜਿਹੜੀ ਗੱਲ ਉਡਾਈ ਜਾ ਰਹੀ ਹੈ ਕਿ ਨਹੀਂ ਖਾਂਦੇ, ਖਾ ਸਕਦੇ ਆ, ਸਿਰਫ ਆਪਣਾ ਜੋ ਤੁਹਾਨੂੰ ਬਦਨਾਮ ਦੇ ਲਈ ਹੈ।
ਉਹ ਸਿਰਫ ਸਾਨੂੰ ਬਦਨਾਮ ਕਰਨ ਲਈ ਹੈ। ਉਹਨਾਂ ਨੇ ਸਿਰਫ ਕ੍ਰਿਸਚੀਅਨਿਟੀ ਨੂੰ ਦਬਾਉਣ ਲਈ, ਅੰਡਰ ਪ੍ਰੈਸ਼ਰ ਕਰਨ ਲਈ, ਉਹਨਾਂ ਨੇ ਆਪਣਾ ਇੱਕ ਨਾ ਸਿਸਟਮ ਘੜਿਆ ਹੋਇਆ, ਸਾਡੇ ਸਾਹਮਣੇ ਇੱਕ ਮੁੱਦਾ ਖੜ੍ਹਾ ਕੀਤਾ, ਜਦ ਕਿ ਮੁੱਦਾ ਬੇਬੁਨਿਆਦ ਆ, ਇਹਦਾ ਕੋਈ ਐਗਜ਼ਿਸਟੈਂਸ ਨਹੀਂ ਹੈਗੀ। ਇਹ ਸਿਰਫ ਸਾਨੂੰ ਦਬਾਉਣ ਲਈ ਆ। ਇਹਦੇ ਤੋਂ ਇਹ ਜ਼ਾਹਰ ਹੁੰਦਾ ਵੀ ਇਹ ਕ੍ਰਿਸਚੀਅਨਿਟੀ ਨੂੰ ਵਧਦਾ ਫੁੱਲਦਾ ਦੇਖਣਾ ਪਸੰਦ ਨਹੀਂ ਕਰਦੇ।